ਸਤਿ ਸ਼੍ਰੀ ਅਕਾਲ ਜੀ, Animal House page ਤੇ ਤੁਹਾਡਾ ਸਵਾਗਤ ਹੈ ਜੀ। ਤੁਸੀਂ ਸਾਡੇ ਪੇਜ ਨੂੰ ਫੋਲੋ ਔਰ ਜਿਹੜਾ ਅੱਗੇ ਵਾਇਰਲ ਕਰਦੇ ਹੋ, ਸ਼ੇਅਰ ਕਰਦੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਫਿਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਪਸ਼ੂਆਂ ਦੀਆਂ ਦਵਾਈਆਂ ਤੇ ਲਗਾਏ ਗਏ ਲੰਗਰ ਦੀਆਂ ਤਸਵੀਰਾਂ ਦਿਖਾਵਾਂਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇਹ ਜੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲੰਗਰ ਦਵਾਈਆਂ ਦੇ ਉਹਨਾਂ ਪਿੰਡਾਂ 'ਚ ਲਗਾਏ ਗਏ ਜਿਹੜੇ ਖੇਤਰ ਹੜ੍ਹ ਪ੍ਰਭਾਵਿਤ ਸਤਲੁਜ ਨੇ ਮਾਰ ਦਿੱਤੀ ਸੀਗੀ। ਉਹਨਾਂ ਏਰੀਆ ਦੇ ਵਿੱਚ ਅਸੀਂ ਜੋ dewormer, energy tonic, liver tonic, mineral mixture, ਚਿਚੜਾਂ ਦੀਆਂ ਦਵਾਈਆਂ, ਛੋਟੇ ਬੱਚਿਆਂ ਦੀਆਂ ਦਵਾਈਆਂ, ਇਸੇ ਤਰ੍ਹਾਂ ਪਸ਼ੂਆਂ ਦੀਆਂ ਦਵਾਈਆਂ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਅਲੱਗ-ਅਲੱਗ ਤਿੰਨ ਪਿੰਡਾਂ ਨੂੰ ਅੱਜ ਅਸੀਂ ਕਵਰ ਕਰਿਆ। ਤਿੰਨ ਪਿੰਡਾਂ ਦੇ ਵਿੱਚ ਲੰਗਰ ਲਗਾਇਆ। ਜਿਨ੍ਹਾਂ ਕੰਪਨੀਆਂ ਵੱਲੋਂ ਇਹ ਸਾਨੂੰ ਮੈਡੀਸਨ ਪ੍ਰੋਵਾਈਡ ਕੀਤੀਆਂ ਗਈਆਂ, ਬ੍ਰਾਂਡਡ ਕੰਪਨੀਆਂ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਵੀਰਾਂ ਨੇ ਵੀ, ਕੰਪਨੀ ਵਾਲੇ ਵੀਰਾਂ ਨੇ ਵੀ ਕਈਆਂ ਨੇ ਨਾਲ ਜਾ ਕੇ ਸੇਵਾ ਕਰੀ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਹੁਣ ਆਪਣਾ ਮੰਗਲਵਾਰ ਨੂੰ ਫਿਰ ਲੰਗਰ ਚੱਲੇਗਾ ਤਿੰਨ ਪਿੰਡਾਂ ਦੇ ਵਿੱਚ ਜਾਂ ਦੋ ਪਿੰਡ ਕਵਰ ਕਰਾਂਗੇ। ਪਰਮਾਤਮਾ ਇਸੇ ਤਰ੍ਹਾਂ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਤੁਹਾਡਾ ਵੀ ਪੂਰਾ ਫੁੱਲ ਸਪੋਰਟ ਹੈ, ਤੁਹਾਡਾ ਵੀ ਫੁੱਲ ਸਾਥ ਹੈ ਸਾਡੇ ਨਾਲ। ਤੁਹਾਡੇ ਸਾਥ ਨਾਲ ਹੀ ਅਸੀਂ ਸਭ ਕੁਝ ਕਰ ਰਹੇ ਹਾਂ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਅਸੀਂ ਉਹਨਾਂ ਕੰਪਨੀ ਵਾਲਿਆਂ ਦਾ, ਮੈਡੀਕਲ ਵਾਲਿਆਂ ਦਾ, ਜਿਹੜੇ ਸਾਨੂੰ ਫੁੱਲ ਸਪੋਰਟ ਕਰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਪਣੇ ਦਸਵੰਧ ਦੇ ਵਿੱਚੋਂ ਤੁਸੀਂ ਜੋ ਵੀ ਇਸ ਮੈਡੀਸਨ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਇਸ ਜਿਹੜਾ ਸਾਡਾ ਪੇਜ ਚੱਲਦਾ Animal House, ਇਹਦੇ ਤੇ ਕਮੈਂਟ ਕਰਕੇ ਜਾਂ ਇਹਦੇ ਤੇ ਤੁਸੀਂ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ। ਅਸੀਂ ਉੱਪਰ ਆਪਣਾ ਨੰਬਰ ਮੈਂਸ਼ਨ ਕਰਾਂਗੇ। ਇਹ ਤੁਹਾਡਾ ਜੋ ਵੀ ਤੁਸੀਂ ਸਾਨੂੰ ਮੁਹੱਈਆ ਕਰਵਾਉਂਦੇ ਹੋ, ਪ੍ਰੋਵਾਈਡ ਕਰਵਾਉਂਦੇ ਹੋ, ਇਹ ਬਿਲਕੁਲ ਉਹਨਾਂ ਸੰਗਤਾਂ ਦੇ ਵਿੱਚ, ਉਹਨਾਂ ਪਸ਼ੂਆਂ, ਬੇਜ਼ੁਬਾਨਾਂ ਪਸ਼ੂਆਂ ਦੇ ਵਿੱਚ ਵੰਡਿਆ ਜਾਊਗਾ ਜੋ ਹੜ੍ਹ ਦੀ ਮਾਰ ਹੇਠ ਆਏ ਨੇ। ਆਪਾਂ ਇਹਨਾਂ ਦੇ ਨਾਲ ਖੜ੍ਹਦੇ ਹਾਂ ਇਸ ਕਰਕੇ ਕਿ ਇਹ ਆਪਣੇ ਸਾਰੇ ਪਰਿਵਾਰ ਨੇ, ਆਪਣੇ ਪਰਿਵਾਰਾਂ ਦੇ ਪਸ਼ੂ ਨੇ। ਅਸੀਂ ਕੋਈ ਪਾਸੇ ਜਾ ਕੇ ਫੀਲਡ ਨਹੀਂ ਕਰਨਾ, ਅਸੀਂ ਫੀਲਡ ਇੱਥੇ ਹੀ ਕਰਨਾ ਹੈ। ਇਸ ਤਰ੍ਹਾਂ ਸਾਰੇ ਹੀ ਜੋ ਵੀ ਇਸ ਏਰੀਏ ਦੇ ਵਿੱਚ ਡਾਕਟਰ ਸਾਹਿਬਾਨ ਆਉਂਦੇ ਜਾਂਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਸਾਥ ਦਿਓ। ਔਰ ਆਪਾਂ ਜੇ ਇਹ ਤੰਦਰੁਸਤ ਪਸ਼ੂ ਰਹਿਣਗੇ, ਬੇਜ਼ੁਬਾਨ ਤੰਦਰੁਸਤ ਰਹਿਣਗੇ, ਤੇ ਆਪਣਾ ਜਿਹੜਾ ਜੋ ਇੱਥੇ ਚੱਲਦਾ ਹੈ ਪ੍ਰੈਕਟਿਸ ਦਾ ਕੰਮ, ਉਹ ਤੰਦਰੁਸਤ ਰਹੂਗਾ। ਇਸੇ ਤਰ੍ਹਾਂ ਸੇਵਾ ਕਰਨ ਲਈ ਅੱਗੇ ਆਓ। ਜੇ ਪਸ਼ੂ ਤੰਦਰੁਸਤ ਹੈ, ਬੇਜ਼ੁਬਾਨ ਤੰਦਰੁਸਤ ਹੈ, ਤੇ ਆਪਣੀ ਜਿਹੜੀ ਹੈ ਪ੍ਰੈਕਟਿਸ ਪ੍ਰੈਕਟਿਸ ਉਹ ਬਿਲਕੁਲ ਇਸੇ ਤਰ੍ਹਾਂ ਚੱਲੂਗੀ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹੋ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀ ਜਿਹੜਾ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਠੀਕ ਹੈ। ਜੇ ਠੀਕ ਹੈ ਤਾਂ ਫਿਰ ਉਸ ਤੁਸੀਂ ਉਹਨੂੰ ਉਸ ਨੂੰ ਲਾਈਕ ਕਰੋ, ਅੱਗੇ ਹੋਰ ਵੀ ਸੱਜਣਾ ਮਿੱਤਰਾਂ ਤੱਕ ਸ਼ੇਅਰ ਕਰੋ ਅਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਅਸੀਂ ਵੀ ਇਸੇ ਤਰ੍ਹਾਂ ਤੁਹਾਡਾ ਸਾਥ ਦਿੰਦੇ ਰਹਾਂਗੇ। ਉਹਨਾਂ ਕੰਪਨੀਆਂ ਦਾ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਸਾਡੇ ਨਾਲ ਫੁੱਲ ਸਪੋਰਟ ਤੇ ਖੜ੍ਹਦੇ ਆ। ਮੈਡੀਕਲ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਦਿਨ ਪਰ ਰਾਤ ਇੱਕ ਹਾਕ ਮਾਰਨ ਤੇ ਹਾਜ਼ਰ ਹੁੰਦੇ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੋਨੂੰ ਮੈਡੀਕਲ ਸਟੋਰ ਔਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਬਾਬਾ ਗੁਰਪ੍ਰੀਤ ਜੀ ਅੱਜ ਸਾਡੇ ਨਾਲ ਤੁਰੇ ਸੀਗੇ ਔਰ ਐਨੀਮੈਕਸ ਫਾਰਮਾ ਤੋਂ ਪਵਿੱਤਰ ਜੀ ਅੱਜ ਨਾਲ ਤੁਰੇ ਸੀ ਸਾਡੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਪੈਸ਼ਲ ਧੰਨਵਾਦ ਕਰਦੇ ਹਾਂ ਐਨ ਆਰ I ਭਰਾ ਸਾਡਾ ਸਰਮਨ ਸਿੰਘ ਚੂਰਾ। ਧੰਨਵਾਦ ਜੀ।